ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ ਚੈਨਲ ਅਮਰ ਸਿੰਘ ਸਰੋਏ ਨਾਲ ਤੇ ਇਸ ਚੈਨਲ ਰਾਹੀਂ ਅਸੀਂ ਤੁਹਾਡੇ ਨਾਲ ਹਰ ਰੋਜ਼ ਕੋਈ ਨਾ ਕੋਈ ਕਹਾਣੀ ਜਾਂ ਕੋਈ ਨਾ ਕੋਈ ਰੋਚਕ ਗੱਲ ਜਾਂ ਕੋਈ ਨਾ ਕੋਈ ਅ, ਚੁਟਕਲਾ ਜਾਂ ਕੋਈ ਜੋ ਜੀਵਨ ਵਿੱਚ ਗੱਲ ਸਿੱਖਿਆਦਾਇਕ ਹੋਵੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਅੱਜ ਜਿਹੜੀ ਤੁਹਾਡੇ ਨਾਲ ਗੱਲ ਅਸੀਂ ਸ਼ੇਅਰ ਕਰਨੀ ਹੈ, ਇਹ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ। ਹਰੇਕ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀ ਅਜਿਹਾ ਸਾਨੂੰ ਮਿਲ ਹੀ ਜਾਂਦਾ ਜਿਹਦੇ ਵਾਲ ਚਿੱਟੇ ਹੁੰਦੇ ਨੇ ਤੇ ਉਮਰ ਹੁੰਦੀ ਆ ਉਹਦੀ ਕਿਸੇ ਦੀ ਤੀਹ ਸਾਲ, ਕਿਸੇ ਦੀ ਪੈਂਤੀ ਸਾਲ, ਤੇ ਉਹ ਇਹਨਾਂ ਚੀਜ਼ਾਂ ਤੋਂ ਬੜਾ ਪਰੇਸ਼ਾਨ ਹੁੰਦਾ ਕਿਉਂਕਿ ਨਾ ਤਾਂ ਉਹ ਚਿੱਟੇ ਹੁੰਦੇ ਨੇ ਤੇ ਨਾ ਕਾਲੇ, ਅੱਧ ਵਿਚਾਲਾ ਜਿਹਾ ਹੋ ਜਾਂਦਾ। ਤੇ ਉਹਨਾਂ ਚਿੱਟੇ ਵਾਲਾਂ ਨੂੰ ਕਾਲਾ ਕਰਨ ਵਾਸਤੇ, ਕਿਉਂਕਿ ਅੱਜ ਕੱਲ੍ਹ ਜੋ ਬਾਜ਼ਾਰ ਦੇ ਵਿੱਚ ਇਹਨੂੰ ਡਾਈ ਆ ਰਹੀ ਆ ਜਾਂ ਹੋਰ ਕਈ ਤਰ੍ਹਾਂ ਦੇ ਕੈਮੀਕਲ ਵਾਲਾਂ ਨੂੰ ਕਾਲੇ ਕਰਨ ਵਾਸਤੇ ਆ ਰਹੇ ਨੇ, ਤਾਂ ਉਹ ਚਮੜੀ ਨੂੰ ਬਹੁਤ ਨੁਕਸਾਨਦਾਇਕ ਨੇ। ਚਮੜੀ ਲਈ, ਸਾਡੀ ਲਈ ਇੰਨੇ ਨੁਕਸਾਨਦਾਇਕ ਨੇ ਕਿ ਅਸੀਂ ਸੋਚ ਵੀ ਨਹੀਂ ਸਕਦੇ। ਕਈਆਂ ਨੂੰ ਤਾਂ ਉਹ ਸੂਟ ਹੀ ਨਹੀਂ ਕਰਦੇ, ਰਿਐਕਸ਼ਨ ਕਰ ਜਾਂਦੇ ਆ।
ਬਿਲਕੁਲ।
ਹਨਾ ਜੀ। ਤੇ ਜੋ ਅਮਰ ਸਿੰਘ ਜੀ ਅੱਜ ਸਾਡੇ ਲਈ ਨੁਸਖਾ ਲੈ ਕੇ ਆਏ ਨੇ ਵਾਲਾਂ ਵਾਸਤੇ, ਜਿਨ੍ਹਾਂ ਦੇ ਵਾਲ ਚਿੱਟੇ ਨੇ ਉਹਨਾਂ ਨੂੰ ਕਾਲੇ ਕਰਨ ਵਾਸਤੇ, ਇਹ ਜਿਹੜੀ ਡਾਈ ਹੈ, ਪਹਿਲਾਂ ਤਾਂ ਅਮਰ ਸਿੰਘ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਨਾਲ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ।
ਤੇ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਜਿਹੜੀ ਤੁਸੀਂ ਇਹ ਡਾਈ ਹੈ, ਇਹ ਸਿਰ ਤੇ ਤੇ ਦਾੜ੍ਹੀ ਦੋਨਾਂ ਥਾਵਾਂ ਤੇ ਕੰਮ ਕਰੂਗੀ?
ਹਾਂਜੀ। ਦੇਖੋ ਜੀ, ਜ਼ਿਆਦੇ ਵੱਡੇ ਵਾਲਾਂ ਤੇ ਨਹੀਂ ਲੱਗਦੀ।
ਅੱਛਾ।
ਇਹਦਾ ਮੇਨ ਹੈ ਜਿਹੜੀ ਗੱਲ ਹੈ, ਕਿਉਂਕਿ ਪਾਊਡਰ ਹੈ ਇਹ।
ਅੱਛਾ।
ਹੋਰ ਕੋਈ ਗੱਲ ਨਹੀਂ, ਵਾਲਾਂ ਨੂੰ ਉਹਨਾਂ ਨੂੰ ਵੀ ਕਾਲੇ ਨੂੰ ਕਰੂ, ਚਾਹੇ ਵੱਡੇ ਕਿੱਡੀ ਹੋਣ, ਇਹਦੀ ਕੋਈ ਦਿੱਕਤ ਨਹੀਂ।
ਹੂੰ।
ਵਾਲ ਜਿਹੜੇ ਵੱਡੇ ਨੇ ਉਹਨਾਂ ਜ਼ਿਆਦੇ ਵੱਡੇ ਵਾਲਾਂ ਤੇ ਨਹੀਂ ਲੱਗਦੀ, ਕਿਉਂਕਿ ਪਾਊਡਰ ਵਾਲਾਂ ਦੇ ਵਿੱਚੋਂ ਨਿਕਲਦਾ ਨਹੀਂ। ਹੋਰ ਕੋਈ ਨਹੀਂ, ਥੋੜਾ ਜਿਹਾ ਹੋ ਜਾ ਹੋ ਜਾਂਦਾ, ਨਿਕਲਣ 'ਚ ਸਮੱਸਿਆ ਆਉਂਦੀ ਹੈ, ਵਾਲਾਂ ਨੂੰ ਜ਼ਰੂਰ ਕਾਲੇ ਕਰੂਗਾ।
ਚਲੋ, ਇਸ ਲਈ ਇਸ ਵਾਸਤੇ ਅਸੀਂ ਪੂਰੀ ਡਿਟੇਲ 'ਚ ਗੱਲਬਾਤ ਕਰਦੇ ਹਾਂ ਅਮਰ ਸਿੰਘ ਜੀ ਨਾਲ। ਤੇ ਇਹ ਤੁਹਾਨੂੰ ਅੱਜ ਡਾਈ ਇਹ ਜੋ ਵਾਲਾਂ ਤੇ ਲੱਗਦੀ ਹੈ, ਵਾਲਾਂ ਨੂੰ ਕਾਲੇ ਕਰਦੀ ਹੈ, ਇਹ ਬਣਾ ਕੇ ਵੀ ਦਿਖਾਉਣਗੇ ਤੇ ਤੁਸੀਂ ਵੀ ਆਪਦੇ ਘਰੇ ਬਣਾ ਸਕਦੇ ਇਹਨੂੰ। ਇਹ ਸਾਰਾ ਨੁਸਖਾ ਇਸ ਵੀਡੀਓ ਦੇ ਵਿੱਚ ਦੱਸਣਗੇ, ਤੁਸੀਂ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ। ਤੇ ਆਓ ਦੇਖਦੇ ਹਾਂ ਅਮਰ ਸਿੰਘ ਜੀ। ਹਾਂਜੀ, ਦੱਸੋ ਜੀ।
ਇਹ ਜੋ ਸਾਡੀ ਡਾਈ ਹੈ ਜੀ, ਇੱਕ ਤਾਂ ਵਿਦਆਊਟ ਕੈਮੀਕਲ ਹੈ।
ਅੱਛਾ ਜੀ।
ਇਹ 'ਚ ਕੋਈ ਕੈਮੀਕਲ ਨਹੀਂ, ਪਹਿਲੀ ਗੱਲ।
ਅੱਛਾ।
ਜਿਹਨੂੰ ਬਾਜ਼ਾਰ ਦੀਆਂ ਜਿੰਨੀਆਂ ਵੀ ਡਾਈਆਂ ਰਿਐਕਸ਼ਨ ਕਰਦੀਆਂ ਨੇ, ਇਹਦਾ ਰਿਐਕਸ਼ਨ ਕੋਈ ਨਹੀਂ, ਕਿਉਂਕਿ ਮੇਰੇ ਖੁਦ ਮੈਂ ਲਾਉਣਾ ਆਪ ਖੁਦ ਆ, ਮੇਰੇ ਜਿਹੜੀ ਡਾਈ ਲੱਗੀ ਹੈ, ਮੇਰੀ ਮੇਰੀ ਆਪਣੀ ਬਣਾਈ ਲੱਗੀ ਹੋਈ ਡਾਈ ਹੈ।
ਅੱਛਾ ਜੀ।
ਇਹਦੀ ਡਾਈ ਮੇਰੇ ਵੀ ਸਾਰੀਆਂ ਡਾਈਆਂ ਬਾਜ਼ਾਰ ਦੀਆਂ ਜਿੰਨੇ ਵੀ ਹੈਗੇ ਸੀ ਆਉਂਦੇ ਆਪਣੇ ਬਾਜ਼ਾਰੂ, ਜਿੰਨੀਆਂ ਵੀ ਡਾਈਆਂ ਹੈਗੀਆਂ ਮੈਂ ਲਾਉਂਦਾ ਹੁੰਦਾ ਪਹਿਲਾਂ, ਉਹ ਸਾਰੀਆਂ ਰਿਐਕਸ਼ਨ ਕਰਦੀਆਂ।
ਹੂੰ।
ਉਹ ਰਿਐਕਸ਼ਨ ਕਰਦੀਆਂ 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 ਫਿਰ ਇੰਨਾ ਰਿਐਕਸ਼ਨ ਹੋਇਆ ਕਿ ਸਕਿਨ ਤੇ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪਿਆ ਉਹਦਾ।
ਅੱਛਾ ਜੀ।
ਅੱਖਾਂ ਤੇ ਵੀ ਪਿਆ, ਉਹ ਫਿਰ ਨਜ਼ਲਾ ਜ਼ੁਕਾਮ ਵਗੈਰਾ ਵੀ ਹੋ ਗਿਆ, ਸਿਰ ਭਾਰੀ ਵੀ ਰਹਿਣ ਲੱਗ ਗਿਆ, ਕਈ ਸਮੱਸਿਆਵਾਂ ਆਈਆਂ।
ਜੀ। ਹੂੰ। ਬਿਲਕੁਲ। ਜਦੋਂ ਬਾਜ਼ਾਰ ਦੀਆਂ ਅਸੀਂ ਇਹਨਾਂ ਚੀਜ਼ਾਂ ਨੂੰ ਵਰਤਦੇ ਹਾਂ ਤਾਂ ਉਹ ਚਮੜੀ ਤੇ ਤਾਂ ਨੁਕਸਾਨ ਕਰਦੀਆਂ ਹੀ ਕਰਦੀਆਂ ਨੇ, ਬਾਕੀ ਸਰੀਰ ਦੇ ਹਿੱਸਿਆਂ ਤੇ ਵੀ ਨੁਕਸਾਨ ਬਿਲਕੁਲ।
ਉਹ ਫਿਰ ਵੀ ਕਰਦੀਆਂ ਨੇ ਜੀ। ਇਸੇ ਗੱਲ ਕਰਕੇ ਚਲੋ ਹੁੰਦਾ ਹੀ ਹੈ ਪਰੇਸ਼ਾਨੀ ਜੀ।
ਹੂੰ।
ਉਹ ਮੈਂ ਹੁਣ ਤੁਹਾਨੂੰ ਵਿੱਚ ਦੀ ਗੱਲ ਸੁਣਾ ਦਿਆਂ, ਮੈਨੂੰ ਹੁਣ ਪਿਆ ਸੀ ਵੀ ਡਾਈ ਕਿਵੇਂ ਉਹ ਕਰਾਂ।
ਹੂੰ।
ਉਹ ਮੈਂ ਫਿਰ ਇਹਨੂੰ ਛੱਡ ਕੇ ਉਹ ਮੈਂ ਹੋ ਗਿਆ, ਹੁਣ ਛੱਡਣੀ ਪੈ ਗਈ, ਮਜਬੂਰੀ ਬਣ ਗਈ।
ਅੱਛਾ।
ਮੈਂ ਫਿਰ ਉਹ ਮਹਿੰਦੀ ਲਾਉਣ ਲੱਗ ਗਿਆ।
ਹਰੀ ਮਹਿੰਦੀ ਜਿਹੜੀ ਆਪਾਂ ਕਹਿ ਦਿੰਦੇ ਹਾਂ,
ਆਹ ਜਿਹੜੀ ਆਪ ਆਪਣੇ ਬੁੜੀਆਂ ਜਨਾਨੀਆਂ ਆਪਣੇ ਭੈਣਾਂ ਹੱਥਾਂ ਤੇ ਲਾਉਂਦੀਆਂ ਨੇ, ਮੈਂ ਉਹ ਡਾਈ ਲਾਉਣ ਲੱਗ ਗਿਆ।
ਹੱਥਾਂ ਤੇ ਲਾਉਂਦੀਆਂ ਨੇ। ਹੂੰ।
ਉਹ ਖਾਸ ਕਰਕੇ ਆਪਣੇ ਜਿਹੜੇ ਮੁਸਲਮਾਨ ਵੀਰ ਨੇ ਉਹ ਖਾਸ ਕਰਕੇ ਲਾ ਲੂ ਲੈਂਦੇ ਆ ਤੇ ਵਾਲ ਉਹਨਾਂ ਦੇ ਲਾਲ ਰੰਗ ਜਿਹੇ ਦੇ ਹੋ ਜਾਂਦੇ ਆ।
ਹਾਂ। ਹੂੰ।
ਉਹ ਮੈਂ ਵੀ ਲਾਉਣ ਲੱਗ ਗਿਆ। ਜਦੋਂ ਮੈਂ ਲਾਉਣ ਲੱਗਿਆ, ਮੇਰੇ ਵੀ ਦਾੜੀ ਉਵੇਂ ਜਿਵੇਂ ਦੀ ਹੋ ਗਈ, ਲਾਲ ਜੀ ਲਾਲ ਜੀ ਹੋ ਗਈ।
ਲਾਲ ਲਾਲ ਜੀ ਹੋ ਗਈ। ਹਾਂ।
ਤੇ ਹੋਇਆ ਕਿ ਮੇਰੇ ਨਾਲ ਇੱਕ ਚੁਟਕਲਾ ਬਣ ਗਿਆ। ਉਹ ਉਹ ਚੁਟਕਲਾ ਇਹ ਬਣਿਆ, ਮੈਂ ਕਿਤੇ ਜਾਂਦਾ ਸੀ ਮੋਟਰਸਾਈਕਲ ਤੇ, ਮੈਂ ਤੁਰਿਆ ਜਾਵਾਂ, ਉਧਰੋਂ ਸਕੂਲ ਵਾਲੇ ਜਵਾਕਾਂ ਨੂੰ ਛੁੱਟੀ ਹੋ ਗਈ।
ਹਾਂ। ਅੱਛਾ ਜੀ।
ਜਦੋਂ ਛੁੱਟੀ ਹੋਈ ਜਵਾਕਾਂ ਨੂੰ, ਹੁਣ ਇੱਕ ਜਵਾਕ ਨੇ ਕਿਹਾ ਉਹ ਲਾਲ ਦਾੜੀ ਵਾਲਾ ਬੰਦਾ ਓਏ, ਬਸ ਫਿਰ ਜਿੰਨੇ ਹੈਗੇ ਤੇ ਸਾਰਿਆਂ ਨੇ ਕਹੇ ਵੀ ਲਾਲ ਦਾੜੀ ਵਾਲਾ ਬੰਦਾ।
ਹੂੰ। ਸਾਰਿਆਂ ਨੇ ਸਾਰਿਆਂ ਨੇ ਗੱਲ ਚੱਕ ਲਈ
ਉਹ ਬੜੀ ਮੈਨੂੰ ਐਂ ਜਿਹਾ ਲੱਗਿਆ ਉਦੋਂ ਬਾਅਦ ਚ। ਫਿਰ ਮੈਂ ਸੋਚਿਆ ਯਾਰ ਕੋਈ ਨਾ ਕੋਈ ਉਹ ਕਰਾਂ ਮੈਂ।
ਵੀ। ਹੂੰ।
ਫਿਰ ਮੈਨੂੰ ਇਹ ਗੱਲ ਦੀ ਤੰਗ ਵਿੱਚ ਸੀ, ਮੈਂ ਖੋਜ ਵਿੱਚ ਸੀ, ਮੈਂ ਆਪ ਖੁਦ ਇਸ ਲਾਈਨ ਨਾਲ ਸੰਬੰਧਿਤ ਹਾਂ, ਡਾਕਟਰੀ ਨਾਲ, ਕਿਉਂਕਿ ਮੈਂ ਪ੍ਰੈਕਟਿਸ ਕਰਦਾ, ਮੈਨੂੰ ਕੁਛ ਨਾ ਕੁਛ ਫਿਰ ਹੀ ਗੱਲ ਦਾ ਐ ਹੋ ਗਿਆ ਵੀ ਯਾਰ ਕੋਈ ਜੇ ਮਿਲ ਜੇ।
ਅੱਛਾ ਜੀ।
ਮੈਂ ਉਹ ਗੱਲ ਤੇ ਮਗਰ ਪਿਆ, ਉਹ ਮੈਨੂੰ ਗੱਲ ਮਿਲ ਗਈ ਜੀ ਇਹ ਫਿਰ।
ਹੂੰ।
ਹਾਂ ਹਾਂ,
ਅੱਛਾ, ਇਹ ਸਾਰਾ ਜਿਹੜਾ ਤੁਸੀਂ ਇਹ ਅਹ, ਇਹਦੇ ਵਿੱਚ ਸਮਾਨ ਵਰਤੋਗੇ, ਇਹ ਪਹਿਲਾਂ ਕਿਸੇ ਹੋਰ ਨੇ ਵੀ ਵਰਤਿਆ ਜਾਂ ਤੁਸੀਂ ਉਹ ਮਤਲਬ ਕਿ ਵਰਤਿਆ?
ਨਹੀਂ ਨਹੀਂ ਨਹੀਂ, ਵਰਤਿਆ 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 ਵਰਤਿਆ।
ਅੱਛਾ, ਮਤਲਬ ਕਿ ਪਹਿਲਾਂ ਵੀ ਇਹ ਯੂਜ਼ ਹੁੰਦੀ ਹੈ।
ਹਾਂ, ਇਹ ਚੱਲ ਰਿਹਾ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈ।
ਅੱਛਾ ਅੱਛਾ।
ਵੀ ਪਹਿਲਾਂ ਵੀ ਲੋਕ ਬਹੁਤ ਘੱਟ ਲੋਕਾਂ ਨੂੰ ਪਤਾ, ਲੋਕ ਕੋਈ ਟਾਵਾਂ ਟੱਲੇ ਹੋਊ ਜਿਹੜਾ ਕਿ ਵਰਤਦਾ ਹੋਊਗਾ, ਜਿਹੜਾ ਵਰਤਦਾ ਹੋਊ।
ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਇਹਦਾ ਜਿਹੜਾ ਇਹ ਵਰਤਦਾ ਹੋਊ। ਹੂੰ।
ਇਹ ਕਿਹੜਾ ਹੁਣ ਨਵੀਂ ਤਾਂ ਗੱਲ ਹੈ ਨਹੀਂ, ਇਹ ਤਾਂ ਆਦਿ ਕਾਲ ਤੋਂ ਪਹਿਲਾਂ ਤੋਂ ਜਿਵੇਂ ਡਾਈਆਂ ਬਣ ਦਿੰਦੀ, ਇਹ ਉਹੀ ਆ ਸਿਸਟਮ।
ਅੱਛਾ ਜੀ। ਅੱਛਾ ਜੀ।
ਪਤਾ ਬਹੁਤ ਘੱਟ ਲੋਕਾਂ ਨੂੰ ਹੈ, ਕਿਉਂਕਿ ਜਿਹੜੇ ਵੈਦ ਨੇ ਜਾਂ ਡਾਕਟਰ ਜਿਨ੍ਹਾਂ ਕੋਲੇ ਵੀ ਹੈ ਨੁਕਸਾ, ਉਹਨਾਂ ਨੂੰ ਇਹਨੂੰ ਪ੍ਰਚਾਰਿਆ ਨਹੀਂ,
ਠੀਕ ਹੈ ਵੀ ਕੀ ਹੂੰ। ਬਿਲਕੁਲ, ਤਾਂ ਹੀ ਸਾਹਮਣੇ ਨਹੀਂ ਆਇਆ ਖੁੱਲ੍ਹ ਕੇ।
ਡਾਈਆਂ ਦਾ ਨੁਕਸਾ ਸਾਹਮਣੇ ਨਹੀਂ ਆਇਆ। ਡਾਈਆਂ ਤਾਂ ਹੋਰ ਲੋਕ ਬਹੁਤ ਪਾ ਰਹੇ ਨੇ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਬਹੁਤ ਯੂਟਿਊਬਰ ਬਣਾ ਰਹੇ ਨੇ ਵੀ ਆਹ ਡਾਈ ਐ ਬਣਦੀ ਐ ਬਣਦੀ ਆ, ਪਰ ਆਹ ਨੁਕਸਾ ਨਹੀਂ ਹੈ ਕਿਸੇ ਕੋਲੇ ਵੀ।
ਹੂੰ। ਹੂੰ ਹੂੰ ਹੂੰ। ਬਿਲਕੁਲ।
ਇਸੇ ਗੱਲ ਕਰਕੇ ਵੀ ਜਿਹੜਾ ਇਹ ਹੈ ਮੈਂ ਆਪਣਾ ਲੈ ਗਿਆ ਵੀ ਚੱਲ ਆਪਾਂ ਵੀ ਚੱਲ ਕਿਸੇ ਨਾਲ ਗੱਲ ਇਹ ਬਣ ਜੇ, ਵੀ ਕਿਸੇ ਦੇ ਸਮਝ ਆ ਜੇ ਗੱਲ ਇਹ, ਵੀ ਚੱਲ ਕਿਸੇ ਦੇ ਜਿਹਨੂੰ ਡਾਈਆਂ ਰਿਐਕਸ਼ਨ ਨੇ, ਤੇ ਉਹਨਾਂ ਵਾਸਤੇ ਅਸਲ 'ਚ ਉਹਨਾਂ ਵਾਸਤੇ ਆ।
ਹੂੰ। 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 ਉਹਨਾਂ ਵਾਸਤੇ ਹੈ। ਬਿਲਕੁਲ।
ਸਭ ਤੋਂ ਪਹਿਲਾਂ ਦੋਸਤੋ ਆਹ ਸਾਹਮਣੇ ਤੁਹਾਡੇ ਇੱਕ ਪਾਊਡਰ ਹੈ, ਇਹ ਚਿੱਟੇ ਰੰਗ ਦਾ ਪਾਊਡਰ ਹੈ ਬਿਲਕੁਲ ਹੀ।
ਇਹ ਕੀ ਚੀਜ਼ ਹੈ ਜੀ ਇਹ?
ਆਹ ਸੀ ਪਾਊਡਰ ਦੇਖੋ, ਇਹ ਬਾਜ਼ਾਰ 'ਚ ਆਮ ਮਿਲਣ ਵਾਲੀ ਚੀਜ਼ ਹੈ, ਕੋਈ ਦੂਸਰੀ ਤੀਸਰੀ ਗੱਲ ਨਹੀਂ।
ਹੂੰ।
ਇਹਦੇ ਨਾਲ ਚਾਕ ਮਿੱਟੀ ਹੈ, ਚਾਕ ਮਿੱਟੀ ਰੰਗ ਰੰਗ ਰੋਗਨਾਂ ਤੋਂ ਆਮ ਮਿਲਦੀ ਹੈ।
ਅੱਛਾ, ਚਾਕ ਮਿੱਟੀ ਜਿਹੜੀ ਜਿਹੜੀ ਪੇਂਟ ਵਾਲੇ ਵਰਤਦੇ ਆ। ਹੂੰ।
ਹਾਂ, ਆਮ ਮਿਲਦੀ ਹੈ, ਕੋਈ ਦਿੱਕਤ ਇਹ ਜਿਹੀ ਨਹੀਂ ਵੀ ਇਹ ਗੱਲ ਨਹੀਂ ਵੀ ਕੋਈ ਬਾਹਲੀ ਮਹਿੰਗੀ ਚੀਜ਼ ਹੈ, ਬਸ ਸਸਤੀ ਚੀਜ਼ ਹੈ ਤੇ ਬਾਜ਼ਾਰ 'ਚੋਂ ਆਮ ਮਿਲਣ ਵਾਲੀ ਚੀਜ਼ ਹੈ।
ਹਾਂ।
ਤੇ ਦੂਸਰੀ ਹੈ ਦੋਸਤੋ ਆਹ ਚੀਜ਼ ਇਹਦੇ ਵਿੱਚ ਇਹ ਕਲੀ ਹੈ, ਇਹ ਵੀ ਰੰਗ ਰੋਗਨਾਂ ਤੋਂ ਮਿਲਦੀ ਹੈ, ਕੰਧਾਂ ਤੇ ਕਰਦੇ ਆ।
ਕਲੀ ਜਿਹੜੀ ਆਪਾਂ ਅ, ਕੰਧਾਂ ਤੇ ਕਰਦੇ ਆ, ਕੂਚੀ ਮਾਰਦੇ ਸੀ ਇਹਨਾਂ ਦੀ ਜਿਹਨੂੰ ਘੋਲ ਕੇ।
ਹਾਂ, ਇਹ ਉੱਚੀ ਬਿਲਕੁਲ ਬਿਲਕੁਲ।
ਹੂੰ।
ਇਹਨੂੰ ਅਸਲ 'ਚ ਜੇ ਤੁਸੀਂ ਜਦੋਂ ਬਣਾਓਗੇ ਨੁਕਸਾ, ਇਹ ਕਲੀ ਦੇ ਵਿੱਚ ਤੁਸੀਂ ਅਣਬੁਝਿਆ ਚੂਨਾ ਪਾਉਣਾ ਹੈ।
ਹੂੰ। ਅਣਬੁਝਾ ਚੂਨਾ।
ਅਣਬੁਝਿਆ ਚੂਨਾ ਉਹ ਜਦੋਂ ਪਾਣੀ ਲਾਓਗੇ ਨਾ ਤੁਸੀਂ, ਉਹ ਤਿਰਕੇ ਜਾਂਦਾ, ਇਹ ਗਰਮ ਵੀ ਹੋ ਜਾਂਦਾ।
ਅੱਛਾ ਜੀ। ਅੱਛਾ।
ਇਹ ਅਣਬੁਝਿਆ ਚੂਨਾ ਹੋ ਗਿਆ, ਆਹ ਝਾਕ ਮਿੱਟੀ ਹੋ ਗਈ, ਦੋ ਚੀਜ਼ਾਂ।
ਹੂੰ।
ਤੀਜੀ ਜਿਹੜੀ ਚੀਜ਼ ਆਹ, ਇਹ ਦੋਸਤੋ ਇਹਦਾ ਨਾਂ ਹੈ ਮੁਰਦਾ ਸਿੰਗ।
ਅੱਛਾ, ਮੁਰਦਾ ਸਿੰਗ।
ਮੁਰਦਾ ਸਿੰਗ ਇਹ ਇੱਕ ਪੱਥਰ ਹੈ, ਇਹ ਪੱਥਰ ਨੂੰ ਜਦੋਂ ਤੁਸੀਂ ਪੰਸਾਰੀ ਤੋਂ ਲੈ ਕੇ ਆਓਗੇ, ਪੰਸਾਰੀ ਤੋਂ ਮਿਲ ਜਾਂਦਾ ਹੈ, ਜਾਣੀ ਕਿ ਕਿਤੇ ਰੇਟ ਕਿਵੇਂ ਹੋਵੇ ਉਹ ਤਾਂ ਮੈਂ ਮੈਂ ਕਹਿ ਨਹੀਂ ਸਕਦਾ।
ਹੂੰ।
ਇੱਥੇ ਸਾਡੇ ਬੁਢਲਾਡੇ ਦੇ ਵਿੱਚ ਚਾਲੀ ਕੁ ਰੁਪਏ ਦਾ ਸੌ ਗ੍ਰਾਮ ਮਿਲ ਜਾਂਦਾ ਮੁਰਦਾ ਸਿੰਗ,
ਮੁਰਦਾ ਸਿੰਗ। ਅੱਛਾ, ਇਹ ਤੁਹਾਨੂੰ ਪੱਥਰ ਰੂਪ ਚ ਦੇਣਗੇ ਜਿਹੜਾ ਪੰਸਾਰੀ ਦਊਗਾ?
ਪੱਥਰ ਰੂਪ ਚ ਬਹੁਤ ਭਾਰੀ ਹੁੰਦਾ, ਤੁਸੀਂ ਚੱਕ ਕੇ ਵੇਖੋ ਕਿੰਨਾ ਭਾਰੀ ਹੈ।
ਉਹ ਹਾਂ, ਸਹੀ ਗੱਲ ਹੈ, ਇਹ ਤਾਂ ਐਂ ਲੱਗਦਾ ਜਿਵੇਂ ਅੱਧਾ ਕਿੱਲੋ ਹੋਊਗਾ, ਇੰਨਾ ਕੁ ਲਿਫਾਫਾ ਇਹ।
ਹਲਵਾ ਇਹ ਭਾਰੀ ਹੁੰਦਾ, ਇਹ ਤੁਹਾਨੂੰ ਪੰਸਾਰੀ ਤੋਂ ਮਿਲ ਜੂ, ਆਮ ਮਿਲੂਗਾ ਪੱਥਰ ਰੂਪ ਚ।
ਹਾਂ। ਅੱਛਾ,
ਇਹਨੂੰ ਕੁੱਟ ਲਓ, ਕੁੱਟ ਕੇ ਪੀਸ ਕੇ ਪਾਊਡਰ ਬਣਾ, ਮੈਂ ਹਮਾਮ ਦਸਤ ਵਿੱਚ ਪਾ ਕੇ ਕੁੱਟ ਲਓ।
ਇਹ ਕੁੱਟਿਆ ਕੁੱਟਿਆ ਕਾਹਦੇ ਨਾਲ ਜਾਊ ਫਿਰ? ਅੱਛਾ, ਹਮਾਮ ਦਸਤੇ ਵਿੱਚ ਪਾ ਕੁੱਟਿਆ।
ਹਾਂ, ਇਹਨੂੰ ਕੱਟ ਕੇ ਤੁਸੀਂ ਇਹਦਾ ਪਾਊਡਰ ਬਣ ਜੂ, ਬਰੀਕ ਪਾਊਡਰ ਬਣਾ ਲਓ।
ਠੀਕ ਹੈ।
ਤਿੰਨੇ ਚੀਜ਼ਾਂ ਆਹ ਤਾਂ ਇਹਦਾ ਪਾਊਡਰ ਬਣਿਆ ਬਣਾਈ ਹੈ, ਕਲੀ ਵੀ ਪਾਊਡਰ ਬਣਿਆ ਬਣਾਈ ਹੈ, ਆਹ ਇਹਦਾ ਪਾਊਡਰ ਬਣਾਉਣਾ।
ਨਹੀਂ, ਫਿਰ ਮੈਂ ਹੁਣ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਉਰੇ ਪਹਿਲਾਂ, ਆਹ ਚਾਕ ਮਿੱਟੀ ਹੋ ਗਈ, ਆਹ ਕਲੀ ਹੋ ਗਈ, ਇਹਦੇ ਬਾਰੇ ਵੈਸੇ ਮੈਨੂੰ ਮੁਰਦਾ ਸਿੰਗ ਜਿਹੜਾ ਤੁਸੀਂ ਕਹੇ, ਇਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਪਰ ਇਹ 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 ਚੀਜ਼ਾਂ ਨਹੀਂ ਚਮੜੀ ਤੇ ਨੁਕਸਾਨ ਕਰਦੀਆਂ ਫਿਰ ਜਦੋਂ ਬੰਦ?
ਹਾਂਜੀ। ਹੂੰ ਹੂੰ ਹਾਂ, ਹੁਣ ਇਹਨਾਂ ਦੀ ਮੈਂ ਤੁਹਾਨੂੰ ਇਹ ਨਹੀਂ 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 ਇਹ ਮੈਂ ਤੁਹਾਨੂੰ ਤਸਵੀਰ ਦੱਸਦਾ ਇਹਦੀ।
ਹੂੰ।
ਜਿਹੜਾ ਰੰਗ ਹੈ ਇਹਨੇ ਦੇਣਾ ਮੁਰਦਾ ਸਿੰਗ ਨੇ।
ਅੱਛਾ।
ਜਿੰਨੀਆਂ ਵੀ ਦੁਨੀਆ ਭਰ ਦੀਆਂ ਡਾਈਆਂ ਨੇ, ਮੁਰਦਾ ਸਿੰਗ ਪੈਂਦਾ ਸਾਰੀਆਂ ਜੀ।
ਅੱਛਾ ਜੀ, ਸਾਰੀਆਂ ਜਿੰਨੀਆਂ ਵੀ ਡਾਈਆਂ ਵਰਤਦੇ।
ਜਿੰਨੀਆਂ ਵੀ ਡਾਈਆਂ ਬਣਦੀਆਂ ਨੇ ਆਦਿ ਕਾਲ ਤੋਂ ਲੈ ਕੇ ਪਹਿਲਾਂ ਤੋਂ ਜਿੰਨੀਆਂ ਬਣਦੀਆਂ ਨੇ, ਸਾਰੀਆਂ 'ਚ ਮੁਰਦਾ ਸਿੰਗ ਹੀ ਪੈਂਦਾ, ਸਾਰੀਆਂ 'ਚ ਮੁਰਦਾ ਸਿੰਗ ਪੈਂਦਾ।
ਹੂੰ। ਸਰਦਾਂ ਸਾਰੀਆਂ 'ਚ ਹੀ ਪੈਂਦਾ। ਅੱਛਾ।
ਉਹ 'ਚ ਕੈਮੀਕਲ ਪਾ ਕੇ ਵੱਖੋ ਵੱਖਰਾ ਪਾ ਕੇ ਬਣਾ ਦਿੰਦੇ ਹੁਣ ਜਿਵੇਂ ਜਿਵੇਂ ਇਹ ਇਹ ਆਪਣਾ ਤਾਂ ਨੁਕਸਾ ਪੁਰਾਣਾ ਆਦਿ ਕਾਲ ਵਾਲਾ, ਪੁਰਾਣਾ ਤੋਂ ਜਦੋਂ ਲੋਕ ਪਹਿਲਾਂ ਲਾਉਂਦੇ ਹੁੰਦੇ।
ਹੂੰ। ਅੱਛਾ।
ਆਹ ਜਿਹੜੀ ਕਲੀ ਹੈ,
ਹੂੰ।
ਕਲੀ ਇਹਨੂੰ ਹੀਟ ਦਿੰਦੀ ਹੈ ਇਹਨੂੰ ਇਹਨੂੰ ਕਲੀ ਜਦੋਂ ਮਿਕਸ ਕਰਾਂਗੇ, ਇਹਨੂੰ ਹੀਟ ਦੇਊ, ਇਹਨੂੰ ਹੀਟ ਦੇ ਕੇ ਇਹਨੂੰ ਆਪਦਾ ਰੰਗ ਦੇਊਗੀ ਕਲੀ ਕਲੀ।
ਅੱਛਾ ਜੀ। ਠੀਕ ਹੈ, ਜਦੋਂ ਕਲੀ ਇਹਦੇ ਵਿੱਚ ਮਿਕਸ ਹੁੰਦੀ ਹੈ ਤਾਂ। ਹੂੰ।
ਇਹ ਇਹਦਾ ਨਹੀਂ ਉਹ ਹੈ ਆਪਣਾ, ਇਹ ਇਹਦੇ ਤੋਂ ਦੇਖੋ ਕੋਈ ਰੰਗ ਹੈ ਨਹੀਂ, ਆਪ ਇਹ ਪੂਰਾ ਜਿਹਾ।
ਹਾਂ, ਇਹ ਤਾਂ ਪੂਰਾ ਜਿਹਾ ਪੂਰਾ, ਹਾਂ।
ਆਹ ਕਲੀ ਇਹਨੂੰ ਰੰਗ ਦੇ ਦੂ, ਹੀਟ ਗਰਮ ਕਰ ਦੂ ਇਹਨੂੰ।
ਅੱਛਾ ਜੀ।
ਜਿਹੜੀ ਹੁਣ ਆਹ ਚਾਕ ਮਿੱਟੀ ਹੈ, ਹੁਣ ਜੇ ਆਪਾਂ ਚਾਕ ਮਿੱਟੀ ਦੇ ਵਿੱਚ ਨਾ ਪਾਈਏ ਕਲੀ, ਕੱਲੀ ਕਲੀ ਪਾ ਲਈਏ, ਤਾਂ ਇਹ ਫਿਰ ਇਹ ਕਲੀ ਆ ਚਮੜੀ ਨੂੰ ਵੱਢ ਦੂ,
ਹੂੰ। ਹੂੰ। ਹਾਂ, ਇਹ ਚਮੜੀ ਨੂੰ ਨੁਕਸਾਨ ਕਰੂਗੀ।
ਨੁਕਸਾਨ ਕਰੂ।
ਹੂੰ।
ਫਿਰ ਆ ਇਹਨੂੰ ਠੰਡਾ ਰੱਖਦੀ ਹੈ।
ਅੱਛਾ।
ਇਹ ਤਿੰਨਾਂ ਦਾ ਕੰਬੀਨੇਸ਼ਨ ਹੈ।
ਠੀਕ ਹੈ।
ਜਿਹਨੂੰ ਕੋਈ ਵੀ ਡਾਈ
ਤੇ ਜੇ ਇਹ ਮਤਲਬ ਕਿ ਇਹ ਮਤਲਬ ਕਿ ਪਾਣੀ 'ਚ ਘੋਲ ਕੇ ਲੱਗੂ ਜਾਂ ਕਿਵੇਂ?
ਪਾਣੀ 'ਚ, ਹਾਂ ਮੈਂ ਤੁਹਾਨੂੰ ਦੱਸਣਾ ਇਹਦਾ ਬਣਾਉਣ ਦਾ ਤਰੀਕਾ ਵੀ ਇਹ ਚਾਕ ਮਿੱਟੀ ਹੈ, ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਲਓ।
ਅੱਛਾ। ਹੂੰ। ਅੱਛਾ।
ਜਿਹੜੇ ਭਰਾ ਜਾਂ ਵੀਰ ਪਹਿਲੀ ਵਾਰੀ ਡਾਈ ਲਾਉਣਗੇ, ਉਹ ਥੋੜੀ ਕਲੀ ਦੀ ਮਾਤਰਾ ਘਟਾ ਲੈਣ, ਬਰਾਬਰ 'ਚ ਨਾ ਪਾਉਣ, ਘੱਟ ਕਰ ਲੈਣ।
ਹੂੰ। ਅੱਛਾ।
ਮੁਰਦਾ ਸਿੰਗ ਤੇ ਜਿਹੜਾ ਚਾਕ ਮਿੱਟੀ ਆ, ਇਹ ਬਰਾਬਰ ਮਾਤਰਾ 'ਚ ਪਾ ਲੈਣ, ਕਲੀ ਦੀ ਜਿਹੜੀ ਮਾਤਰਾ ਘਟਾ ਲੈਣ, ਥੋੜੀ ਜੀ ਘੱਟ ਮਾਤਰਾ 'ਚ ਪਾ ਲੈਣ।
ਤੇ ਘਟਾ ਲਾ ਥੋੜ੍ਹੀ। ਅੱਛਾ।
ਇਹਨੂੰ ਫਿਰ ਪਾ ਕੇ ਤੁਸੀਂ ਆਪਾਂ ਜਿਵੇਂ ਹੈ ਵੀ ਕਿਸੇ ਕੌਲੀ 'ਚ ਪਾ ਲਿਆ, ਆਹ ਚੀਜ਼ ਹੈ ਕੌਲੀ 'ਚ ਪਾ ਲਓ।
ਅੱਛਾ ਜੀ।
ਜਦੋਂ ਕੌਲੀ 'ਚ ਪਾ ਲਿਆ, ਤਿੰਨੇ ਚੀਜ਼ਾਂ ਮਿਕਸ ਕਰਕੇ ਮਿਕਸ ਕਰ ਇਕੱਠੀਆਂ ਕਰ ਲਾਂਗੇ।
ਹੂੰ। ਹੂੰ।
ਇਹ ਅੱਡੋ ਅੱਡੀ ਦਾ ਆਪਾਂ ਤਾਂ ਵਿਖਾਇਆ ਵੀਡੀਓ ਬਣਾਉਣ ਵਾਸਤੇ।
ਅੱਛਾ ਜੀ।
ਇਹ ਤਿੰਨੇ ਚੀਜ਼ਾਂ ਮਿਕਸ ਹੋ ਜਾਣੀਆਂ, ਇਕੱਠੀਆਂ ਹੋ ਜਾਣਗੀਆਂ। ਫਿਰ ਤੁਸੀਂ ਜਿੰਨੀ ਕੁ ਲਾਉਣੀ ਹੈ ਉਹਦੇ ਵਿੱਚ ਤੁਸੀਂ ਕੌਲੀ 'ਚ ਪਾ ਲਓ।
ਹੂੰ। ਹੂੰ। ਅੱਛਾ।
ਕੌਲੀ 'ਚ ਪਾ ਕੇ ਇੱਕ ਮਹਿੰਦੀ ਵਰਗਾ ਘੋਲ ਬਣਾ ਲਓ, ਜਿਵੇਂ ਮਹਿੰਦੀ ਲਾਉਂਦੇ ਆਪਾਂ ਹੱਥਾਂ ਤੇ ਪਾਣੀ ਦੀ ਉਸ ਨਾਲ ਪਾ ਕਰਕੇ ਪਾਣੀ ਦਾ ਘੋਲ ਪਾ ਕੇ ਉਹ ਫਿਰ ਤੁਸੀਂ ਨਾ ਉਂਗਲ ਨਾਲ ਹੀ ਐਂ ਲਾ ਲਓ ਬਸ ਵਾਲਾਂ ਤੇ ਇਸ ਤਰ੍ਹਾਂ ਹੀ।
ਪਾ ਪਾਣੀ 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 ਨਾਲ ਗਿੱਲੇ। ਠੀਕ ਹੈ। ਹੂੰ। ਅੱਛਾ ਜੀ। ਤੇ ਵਾਲਾਂ ਤੇ ਫਿਰ ਕਿੰਨਾ ਚਿਰ ਰੱਖਣੀ ਹੈ ਇਹ ਲਾ ਕੇ?
ਇਹ ਵਾਲਾਂ ਤੇ ਤੁਸੀਂ ਇਸ ਤਰ੍ਹਾਂ ਲਾ ਕੇ ਐਂ ਲਾ ਕੇ ਫਿਰ ਇਹਨੂੰ ਜਦੋਂ ਤੁਸੀਂ ਉੱਪਰ ਦੀ ਜਿਹੜੇ ਲਾਉਣਾ ਹੈ, ਜਿਹੜਾ ਤਰੀਕਾ ਇਹਦਾ, ਇਸੇ ਗੱਲ ਕਰਕੇ ਹਰੇਕ ਬੰਦਾ ਲਾਉਂਦਾ ਨਹੀਂ ਜਾਂ ਵਰਤਦਾ ਨਹੀਂ ਇਹਨੂੰ।
ਹੂੰ। ਹੂੰ। ਹੂੰ।
ਇਹਦੇ ਉੱਪਰ ਜਦੋਂ ਤੁਸੀਂ ਐਂ ਲਾ ਲਿਆ ਚੰਗੀ ਤਰ੍ਹਾਂ, ਫਿਰ ਉਹਤੇ ਮੋਮੀ ਕਾਗਜ਼ ਬੰਨ ਲੈਣਾ,
ਹੂੰ। ਅੱਛਾ ਜੀ, ਚਾਹੇ ਸਿਰ ਤੇ ਹੋਵੇ ਚਾਹੇ ਮੂੰਹ ਤੇ ਹੋਵੇ।
ਕਿਤੇ ਹੀ ਹੋਵੇ ਮੋਮੀ ਕਾਗਜ਼ ਬੰਨ ਲਓ।
ਅੱਛਾ। ਹੂੰ।
ਮੋਮੀ ਕਾਗਜ਼ ਬੰਨ ਕੇ ਉੱਪਰ ਦੀ ਫਿਰ ਇਹਦੇ ਬੰਨ ਲਓ ਟਾਠੀ, ਮਤਲਬ ਉਰੇ ਆਪਾਂ ਬੰਨ ਲਿਆ, ਇਹ ਟਾਠੀ ਬੰਨ ਲਈ, ਫਿਰ ਮੁੱਛਾਂ ਤੇ ਅੱਡ ਬੰਨ ਲਓ ਮੋਮੀ ਕਾਗਜ਼, ਆ ਮੂੰਹ ਨੰਗਾ ਕਰ ਲਓ, ਖਾਲੀ ਕਰ ਲਓ, ਤੇ ਦੋ ਮੋਮੀ ਕਾਗਜ਼ ਲੈ ਲਓ, ਇੱਥੋਂ ਅੱਡ ਤੇ ਉੱਪਰ ਅੱਡ, ਐ ਉੱਪਰ ਇੱਥੋਂ ਟਾਠੀ ਬੰਨ ਲਓ, ਉਰਨ ਦੀ ਟਾਠੀ ਬੰਨ ਲਓ, ਫਿਰ ਘੱਟੋ ਘੱਟ ਵੀ ਉੱਪਰ ਤੁਸੀਂ ਇਹਨੂੰ ਇਹਨੂੰ ਬੰਨ ਕੇ ਰੱਖੋ ਢਾਈ ਤੋਂ ਤਿੰਨ ਘੰਟੇ ਬੰਨ ਕੇ ਰੱਖਣਾ ਪੈਣਾ ਇਹਨੂੰ, ਫੇਰ ਇਹ ਰੰਗ ਦੇਣਾ ਇਹਦੇ।
ਅੱਛਾ ਜੀ। ਹੂੰ ਹੂੰ। ਅੱਛਾ ਅੱਛਾ। ਇਹ
ਇਸ ਕਰਕੇ ਇਹਦੀ ਆਹ ਸਮੱਸਿਆ, ਆਹ ਲੰਮਾ ਪ੍ਰੋਸੈਸ ਹੈ, ਇਸ ਕਰਕੇ ਇਹਨੂੰ ਹਰੇਕ ਬੰਦਾ ਵਰਤਦਾ ਨਹੀਂ, ਪਰ ਇਹਦਾ ਰਿਐਕਸ਼ਨ ਕੋਈ ਨਹੀਂ, ਸਾਈਡ ਇਫੈਕਟ ਕੋਈ ਨਹੀਂ।
ਆ ਆ ਲੰਬਾ ਪ੍ਰੋਸੀਜਰ ਆ। ਹੂੰ।
ਮੇਨ ਗੱਲ ਇਹ ਹੈ, ਜੇ ਕੋਈ ਸੱਜਣ ਇਸ ਬਾਰੇ ਵਿਧੀ ਬਾਰੇ ਕੋਈ ਜਾਣਦਾ ਹੋਵੇ ਜਾਂ ਕੋਈ ਚੰਗਾ ਦਾ ਜਾਣਕਾਰ ਹੋਵੇ, ਇਹੇ ਚੀਜ਼ ਤਿੰਨੇ ਚੀਜ਼ਾਂ ਨੂੰ ਲੈ ਕੇ ਕਿਸੇ ਕੰਪਨੀ ਤੋਂ ਆਹੀ ਚੀਜ਼ਾਂ ਬਣਾ ਕੇ ਕੋਈ ਕਰੀਮ ਬਣਵਾ ਲੇ, ਇਹਨੂੰ ਕਰੀਮ ਬਣਵਾ ਕੇ ਕੋਈ ਹੋਰ ਸੌਖਾ ਤਰੀਕਾ ਹੋ ਜੇ ਵੀ ਲਾਉਣ ਦਾ ਤਰੀਕਾ ਜੇ ਕਿਸੇ ਸੱਜਣ ਕੋਲੇ ਹੋਇਆ।
ਅੱਛਾ। ਹੂੰ। ਅੱਛਾ, ਜਿਹੜੇ ਇਹਦੇ ਵਿੱਚ ਕੈਮੀਕਲ ਪੈਂਦੇ ਨੇ ਉਹ ਮਤਲਬ ਕਿ ਨਾ ਦੂ- ਦੂ- ਦੂਜੇ ਜਿਹੜੇ ਮਤਲਬ ਕਿ ਕੈਮੀਕਲ ਪਾਉਂਦੇ ਨੇ ਉਹ ਇਹੀ ਆ ਵੀ ਤਿੰਨ ਘੰਟਿਆਂ ਦੀ ਥਾਂ ਤੇ ਪੰਦਰਾਂ ਮਿੰਟ ਜਿਹੜੇ ਲੱਗਦੇ ਨੇ ਉਹ ਇਸੇ ਕਾਰਨ ਕਰਕੇ ਲੱਗਦੇ ਨੇ, ਕੈਮੀਕਲ ਆ ਉਹ।
ਆ ਆਹੀ ਨੇ ਪੰਦਰਾਂ ਮਿੰਟ ਉਹ ਉਹ ਕੈਮੀਕਲ ਹੈ, ਇਹ ਕੈਮੀਕਲ ਨਹੀਂ, ਕਿਉਂਕਿ ਜੈਨੂਅਨ ਹੈ, ਓਰੀਜਨਲ ਹੈ, ਕੁਦਰਤੀ ਹੈ, ਇਸੇ ਕਰਕੇ ਇਹਦਾ ਸਾਈਡ ਇਫੈਕਟ ਕੋਈ ਨਹੀਂ।
ਹੂੰ ਹੂੰ।
ਵਾਲਾਂ ਤੇ ਕੋਈ ਸਾਈਡ ਇਫੈਕਟ ਨਹੀਂ ਇਹਦਾ, ਚਮੜੀ ਤੇ ਕੋਈ ਸਾਈਡ ਇਫੈਕਟ ਨਹੀਂ, ਸੋਨੇ ਸਕਿਨ ਤੇ ਕਿਸੇ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹਾਂ, ਜੇ ਸਕਿਨ ਤੇ ਲੱਗ ਵੀ ਜਾਊਗੀ ਤਾਂ ਵੀ ਚਲੋ ਕੋਈ ਗੱਲ ਨਹੀਂ।
ਨਾ ਲੱਗ ਜੇ, ਐ ਉਂਗਲਾਂ ਨਹੀਂ ਲਾਉਣੀਆਂ, ਉਂਗਲਾਂ ਲਾ ਕੇ ਚੰਗੀ ਤਰ੍ਹਾਂ ਲਾ ਲਓ, ਐ ਉਂਗਲਾਂ ਲਾ ਕੇ ਕਿਉਂ ਹੱਥ ਧੋ ਲਓ ਚੰਗੀ ਤਰ੍ਹਾਂ, ਉਦੋਂ ਬਾਅਦ ਲਿਫਾਫਾ ਬੰਨ ਲਓ, ਉੱਪਰ ਦੀ ਢਾਠੀ ਬੰਨ ਲਓ, ਬਸ ਕੋਈ ਦਿੱਕਤ ਨਹੀਂ,
ਹੂੰ। ਤੇ ਜੇ ਕਿਸੇ ਨੂੰ ਕੋਈ ਪਹਿਲਾਂ ਕੋਈ ਦਿੱਕਤ ਪ੍ਰੋਬਲਮ ਹੋਵੇ, ਕੋਈ ਚੱਕਰ ਤਾਂ ਨਹੀਂ ਉਹਦੇ ਵਾਸਤੇ ਵੀ?
ਕੋਈ ਚੱਕਰ ਨਹੀਂ। ਜੇ ਕਿਸੇ ਨੂੰ ਪਹਿਲਾਂ ਡਾਈਆਂ ਰਿਐਕਸ਼ਨ ਕਰਦੀਆਂ ਨੇ, ਉਹਦੇ ਹੱਥ ਥੋੜੀ ਜਿਹੀ ਕਲੀ ਹੈ, ਕਿਉਂਕਿ ਕਲੀ ਤਿੱਖੀ ਹੁੰਦੀ ਹੈ, ਉਹ ਜ਼ਖਮ ਕਰ ਦੂ, ਬਸ ਮਾਤਰਾ ਘਟਾ ਦੂ, ਹੋਰ ਇਹਦਾ ਕੋਈ ਉਹ ਨਹੀਂ, ਹੋਰ ਕੋਈ ਰੀਜਨ ਨਹੀਂ ਹੈ।
ਹੂੰ ਹੂੰ। ਉਹ ਉਹ ਮਾਤਰਾ ਘੱਟ ਕਰ ਲਏ ਬਸ, ਹੋਰ ਕੋਈ ਦਿੱਕਤ।
ਇਸ ਕਰਕੇ
ਲਓ ਵੀ ਦੋਸਤੋ, ਆਹ ਤਿੰਨ ਚੀਜ਼ਾਂ ਨਾਲ ਹੀ ਤੁਹਾਡੇ ਵਾਲਾਂ ਦੀ ਜਿਹੜੀ ਡਾਈ ਹੈ ਉਹ ਤਿਆਰ ਹੋ ਜੂ, ਚਾਹੇ ਲਾਓ ਤੁਸੀਂ ਉਹਨੂੰ ਦਾੜੀ ਤੇ ਤੇ ਚਾਹੇ ਇਹ ਤੁਸੀਂ ਉਹਨੂੰ ਸਿਰ ਤੇ ਲਾਓ। ਤੇ ਵੱਡੇ ਵਾਲਾਂ ਤੇ ਦੱਸਿਆ ਕਿ ਉਹਦੀ ਮਾਤਰਾ ਜ਼ਿਆਦਾ ਆ, ਉਹ ਰੱਖ ਨਹੀਂ ਸਕਦੇ ਫਿਰ ਤਿੰਨ ਚਾਰ ਘੰਟੇ, ਕਹਿੰਦੇ ਤਿੰਨ ਸਾਢੇ ਤਿੰਨ ਘੰਟੇ ਰੱਖਣੀ ਪੈਂਦੀ ਹੈ।
ਨਹੀਂ ਰੱਖ ਲੈ, ਕੋਈ ਗੱਲ ਨਹੀਂ, ਪਾਊਡਰ ਫਸ ਜਾਂਦਾ ਵਾਲਾਂ 'ਚ, ਉਹ ਕੱਢਣਾ ਔਖਾ ਹੁੰਦਾ, ਬਾਹ ਗੱਲ ਹੈ,
ਹਾਂ, ਉੱਤਰ ਕੱਢਣਾ ਵੀ ਔਖਾ ਹੋ ਜਾਂਦਾ। ਤੇ ਜਿੰਨਾ ਜਿੰਨਾ ਵੀਰਾਂ ਨੂੰ ਵੀ ਇਹ ਮਤਲਬ ਕਿ ਵਾਲ ਚਿੱਟੇ ਨੇ ਤੇ ਉਹ ਵਰਤਣਾ ਚਾਹੁੰਦੇ ਨੇ ਡਾਈ ਨੂੰ, ਤੇ ਉਹ ਜ਼ਰੂਰ ਨੁਸਖਾ ਆਪਦੇ ਤੇ ਅਪਣਾ ਕੇ ਦੇਖਣ। ਇਹ ਅਮਰ ਸਿੰਘ ਜੀ ਸਾਡੇ ਡਾਕਟਰ, ਇਹ ਵੀ ਆਪਦੇ ਆਪ ਤੇ ਇਹਨਾਂ ਨੇ ਅੱਜ ਮੇਰੇ ਕੋਲੇ ਦਾੜੀ ਸਪੈਸ਼ਲ ਕਾਲੀ ਕਰਕੇ ਆਏ ਨੇ ਇਸੇ ਗੱਲ ਕਰਕੇ। ਇਹ ਕਹਿੰਦੇ ਮੈਂ ਜਿੱਦੇ ਵੀਡੀਓ ਬਣਾਉਣੀ ਹੋਈ ਉਹਦੇ ਮੈਂ ਲਾ ਕੇ ਆਊਂ। ਤੇ ਲੱਗ ਵੀ ਰਿਹਾ ਕਿ ਹਾਂ ਅੱਜ ਕਾਫੀ ਨੈਚੁਰਲ ਲੱਗ ਰਹੀ ਆ, ਚਮੜੀ ਦੇ ਵਿੱਚ ਜਮਾ ਨਹੀਂ ਗਈ ਹੋਈ, ਵੈਸੇ ਇਹ ਸਿਰਫ ਵਾਲਾਂ ਤੇ ਰੰਗ ਚੜਿਆ ਹੋਇਆ ਇਹਦਾ।
ਕੁਦਰਤੀ ਰੰਗ ਹੈ ਨਾ, ਬਿਲਕੁਲ ਨਹੀਂ।
ਤੇ ਤੁਸੀਂ ਵੀ ਜ਼ਰੂਰ ਅਪਣਾ ਕੇ ਦੇਖਿਓ ਤੇ ਸਾਨੂੰ ਦੱਸਿਓ ਫਿਰ ਤੇ ਇਹ ਡਾਈ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਹਾਂ।
ਇਹ ਗੱਲ ਜੇ ਕਿਸੇ ਸੱਜਣ ਨੇ ਹੋਰ ਕੁਝ ਪੁੱਛਣਾ ਹੋਵੇ ਇਹਦੇ ਬਾਰੇ, ਡਾਈ ਬਾਰੇ, ਕਈ ਵਾਰੀ ਨਾ ਕੋਈ ਸਮਝ ਗੱਲ ਆਈ ਹੋਵੇ, ਅਸੀਂ ਇਹ ਤੇ ਫੋਨ ਨੰਬਰ ਵੀ ਦੇਵਾਂਗੇ ਤੇ ਮੈਸੇਜ ਵੀ ਕਿਸੇ ਕਰਕੇ ਸਾਥੋਂ ਜੋ ਕੁਝ ਪੁੱਛਣਾ ਅਸੀਂ ਦੱਸਦੇ ਰਹਾਂਗੇ।
ਹੂੰ। ਹਾਂ ਹਾਂ, ਇਸ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਫੋਨ ਨੰਬਰ ਵੀ ਸਾਡਾ ਫਲੈਸ਼ ਹੋ ਰਿਹਾ, ਉੱਥੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਕਮੈਂਟ ਦੇ ਵਿੱਚ ਵੀ ਲਿਖ ਸਕਦੇ ਹੋ, ਉੱਥੇ ਵੀ ਤੁਹਾਨੂੰ ਪ੍ਰੋਪਰ ਰਿਪਲਾਈ ਦੇਵਾਂਗੇ। ਤੇ
ਜੇ ਹਾਂ ਮੰਗਵਾਉਣੀ ਹੋਵੇ ਭੇਜ ਵੀ ਦੇਵਾਂਗੇ।
ਅੱਛਾ, ਇਹ ਹੋਰ ਇੱਕ ਸਪੈਸ਼ਲ, ਪਹਿਲਾਂ ਵੈਸੇ ਜਦੋਂ ਅਸੀਂ ਵੀਡੀਓ ਸ਼ੁਰੂ ਕੀਤੀ ਸੀ ਉਦੋਂ ਇਹਨਾਂ ਨੇ ਦੱਸਿਆ ਸੀ ਕਿ ਵੀਡੀਓ ਆਪਾਂ ਜਿਹੜੀ ਇਹ ਆ ਸਿਰਫ ਨੁਸਖਾ ਹੀ ਦੱਸਣਾ ਵੀ ਕਿਸ ਤਰ੍ਹਾਂ ਬਣਦੀ ਹੈ, ਬਣਾਉਣਗੇ ਆਪ।
ਹਾਂ
ਪਰ ਹੁਣ ਭਾਈ ਸਾਹਿਬ ਜੀ ਕਹਿ ਰਹੇ ਨੇ ਕਿ ਇਹ ਜੇ ਕਿਸੇ ਨੇ ਮੰਗਵਾਉਣੀ ਹੈ, ਨਹੀਂ ਕਿਤੇ ਉਪਲਬਧ ਹੈਗਾ ਇਹ ਸਾਰਾ ਸਮਾਨ, ਤਾਂ ਇਹ ਭੇਜ ਵੀ ਦੇਣਗੇ। ਤੇ ਤੁਸੀਂ ਇਹਨਾਂ ਨੂੰ ਫੋਨ ਕਰ ਲਿਓ, ਇੱਕ ਆਪਣਾ ਐਡਰੈਸ ਦੇ ਦਿਓ।
ਤੇ ਤੁਹਾਨੂੰ ਇਹ ਜਿਹੜੀ ਦਵਾਈ ਆ ਭੇਜ ਦੇਣਗੇ। ਤੇ ਤੁਸੀਂ ਵੀ ਇਹਨਾਂ ਜਿਹੜੇ ਅਣਚਾਹੇ ਚਿੱਟੇ ਵਾਲ ਅੱਜ ਕੱਲ੍ਹ ਸਿਰ ਦਰਦ ਬਣੇ ਹੋਏ ਨੇ ਸਭ ਲਈ, ਵੈਸੇ ਵੀ ਸਿਰ ਦਰਦ ਕਰਨ ਲੱਗ ਜਾਂਦਾ ਕਿਉਂਕਿ ਖੁਰਕ ਹੁੰਦੀ ਰਹਿੰਦੀ ਹੈ ਚਿੱਟੇ ਵਾਲਾਂ ਨਾਲ ਕਹਿੰਦੇ ਜ਼ਿਆਦਾ, ਇਹ ਵੀ ਹੈਗੀ ਆ, ਇਹ ਕਾਰਨ ਹੈ ਲੜਦੇ ਆ ਉਹ।
ਹਾਂ, ਇਹ ਵੀ ਹੈ, ਲੜਦੇ ਲੜਦੇ ਵਾਲ।
ਤੇ ਇਹਨਾਂ ਨਾਲ ਤੁਸੀਂ ਤੁਹਾਡੇ ਵਾਲ ਵੀ ਕਾਲੇ ਹੋਣਗੇ ਤੇ ਤੁਹਾਡੀ ਦਿੱਖ ਵੀ ਸੁਧਰੇਗੀ ਤੇ ਤੁਹਾਡਾ ਜਿਹੜਾ ਬੁਢਾਪਾ ਉਹ ਵੀ ਚਿਹਰੇ ਤੋਂ ਘੱਟ ਨਜ਼ਰ ਆਏਗਾ, ਕਿਉਂਕਿ ਰਲਵੇਂ ਮਿਲਵੇਂ ਜਿਹੇ ਵਾਲਾਂ ਨਾਲ ਬੰਦਾ ਦੁੱਗਣਾ ਬੁੜਾ ਹੋ ਜਾਂਦਾ। ਇਸ ਲਈ ਇਹਨੂੰ ਤੁਸੀਂ ਜ਼ਰੂਰ ਵਰਤਿਓ ਤੇ ਜ਼ਰੂਰ ਸਾਨੂੰ ਦੱਸਿਓ ਇਹ ਤੁਹਾਨੂੰ ਰਿਜ਼ਲਟ ਕਿਸ ਤਰ੍ਹਾਂ ਦਾ ਲੱਗਿਆ। ਤੇ ਮਿਲਾਂਗੇ ਹੋਰ ਅਗਲੇ ਕਿਸੇ ਨੁਸਖੇ ਨਾਲ ਜਾਂ ਹੋਰ ਵੀਡੀਓ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ, ਸ਼ੁਕਰੀਆ।